ਦਾਸ ਸੇਵਾਦਾਰ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਨਨਕਾਣਾ ਸਾਹਿਬ ਵਾਲੇ ਮੌਜੂਦਾ ਮੁਖੀ, ਦਾਸ ਜਥੇਦਾਰ ਮਹਾਕਾਲ ਬਾਬਾ ਜਸਵੰਤ ਸਿੰਘ ਸੋਢੀ ਜ਼ਿਲ੍ਹਾ ਜਥੇਦਾਰ ਸ਼੍ਰੀ ਮੁਕਤਸਰ ਸਾਹਿਬ, ਜੋ ਕਿ ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵੀਡੀਓ ਇੱਕ ਵਾਇਰਲ ਹੋਈ ਆ ਪਿੰਡ ਬਬੀਹਾ ਦੀ, ਜੋ ਕਿ ਸਰਪੰਚ ਵੱਲੋਂ ਇਲਜ਼ਾਮ ਲਾਏ ਗਏ ਸੀਗੇ ਬੀਬੀ ਵੱਲੋਂ ਕਿ ਮੇਰੇ ਕਕਾਰਾਂ ਦੀ ਬੇਅਦਬੀ ਹੋਈ ਆ ਤੇ ਮੇਰੇ ਤੇ ਕੁੱਟਮਾਰ ਹੋਈ ਆ। ਉਹ ਅਸੀਂ ਵੀਡੀਓ ਵੇਖ ਕੇ ਸੋਸ਼ਲ ਮੀਡੀਆ ਤੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਵੀ ਜੇਕਰ ਵਾਕਈ ਹੋਈ ਆ ਤਾਂ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਬੀਬੀ ਦੀ ਕੁੱਟਮਾਰ ਦੀ ਵੱਖਰੀ ਧਾਰਾ ਲਾਈ ਜਾਵੇ ਤੇ ਜਿਹੜਾ ਕਕਾਰਾਂ ਦੀ ਹੋਈ ਆ ਉਹਦੇ ਤੇ 295 ਏ ਦੀ ਧਾਰਾ ਲਾਈ ਜਾਵੇ। ਉਸ ਸਬੰਧ ਦੇ ਵਿੱਚ ਅੱਜ ਅਸੀਂ ਪਿੰਡ ਬਬੀਹਾ ਵਿੱਚ ਪਹੁੰਚੇ ਆ, ਉਸ ਪਰਿਵਾਰ ਨਾਲ ਵੀ ਗੱਲਬਾਤ ਕੀਤੀ ਆ ਤੇ ਅੱਜ ਅਸੀਂ ਜੋ ਸਰਪੰਚ ਆ, ਇਹਨਾਂ ਦੀ ਘਰ ਦੀ ਆ, ਬੀਬੀ ਸਰਪੰਚ ਆ, ਇਹ ਉਹਨਾਂ ਦੇ ਹਸਬੈਂਡ ਆ, ਇਹ ਸਰਪੰਚੀ ਕਰਦੇ ਆ। ਜੋ ਇਹਨਾਂ ਵੱਲੋਂ ਚਲੋ ਮਿਣਤੀ ਦੇ ਵਿੱਚ ਜੋ ਇਹਨਾਂ ਦੀ ਹੇਰ ਫੇਰ ਹੋਈ ਆ, ਉਹਦੇ ਵਿੱਚ ਇਹਨਾਂ ਨੇ ਸਾਨੂੰ ਸਪਸ਼ਟੀਕਰਨ ਦਿੱਤਾ ਕਿ ਮੈਂ ਆਪਦਾ ਪਰਿਵਾਰ ਦਾ ਕੋਈ ਬੱਚਾ ਲੈ ਕੇ ਗੁਰਦੁਆਰਾ ਸਾਹਿਬ ਚੜ੍ਹ ਸਕਦਾ, ਜੋ ਖਾਲਸਾ ਪੰਥ ਸਹੁੰ ਤੇ ਵਿਸ਼ਵਾਸ ਨਹੀਂ ਕਰਦਾ, ਇੱਕ ਜ਼ੁਬਾਨ ਤੇ ਰੱਖਿਆ ਕਰਦਾ। ਜੋ ਇਹਨਾਂ ਨੇ ਇਹਦੀ ਜ਼ੁਬਾਨ ਇਹਨਾਂ ਨੇ ਕੀਤਾ ਤੇ ਉਹਦੇ ਤੇ ਅਸੀਂ ਫੁੱਲ ਚੜਾਏ ਆ ਕਿ ਮਹਾਰਾਜ ਦੇ 52 ਹੁਕਮਾਂ ਦੇ ਵਿੱਚੋਂ ਖਾਲਸਾ ਜਿਹੜਾ ਸਹੁੰ ਖਾਂਦਾ ਉਹਦੇ ਤੇ ਵਿਸ਼ਵਾਸ ਨਹੀਂ ਕਰਦਾ। ਤੇ ਅਸੀਂ ਚਲੋ ਇਹਨਾਂ ਦੇ ਕਹਿਣ ਮੁਤਾਬਕ ਅਸੀਂ ਉਸ ਚੀਜ਼ ਨੂੰ ਮੰਨ ਲਿਆ ਤੇ ਇਹ ਸਰਪੰਚ ਸਾਹਿਬ ਬਾਕੀ ਮਾਫੀ ਚਾਹੁੰਦੇ ਆ, ਜੋ ਇਹਨਾਂ ਤੇ ਐਲੀਗੇਸ਼ਨ ਵੀ ਲੱਗੇ ਆ, ਜੋ ਇੱਕ ਦਲ ਪੰਥ ਵੱਲੋਂ ਮਹਾਂਪੁਰਖ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਬਾਰੇ ਉਹਨੇ ਇੱਕ ਕੱਲ੍ਹ ਦੇ ਪੱਤਰਕਾਰ ਦੇ ਵਿੱਚ ਵੀਡੀਓ ਦੇ ਵਿੱਚ ਕੋਈ ਮੰਦੇ ਸ਼ਬਦ ਵੀ ਬੋਲੇ ਆ।
ਉਹ ਕੌਣ ਬੰਦਾ ਜੀ?
ਉਹ ਇਹਨਾਂ ਦੇ ਪਿੰਡ ਦਾ ਕੋਈ ਮੈਂਬਰ ਆ, ਉਹਦੇ ਤੋਂ ਇਹ ਖੁਦ ਮਾਫੀ ਮੰਗਾਉਣਗੇ। ਤੇ ਅੱਜ ਇਹ ਸਾਰੀ ਜੋ ਕੱਲ੍ਹ ਵਾਟ ਘਟਨਾ ਵਾਪਰੀ ਆ, ਉਹਦੇ ਵਿੱਚ ਜੋ ਮੰਦੇ ਚੰਗੇ ਸ਼ਬਦ ਬੋਲੇ ਗਏ ਆ, ਜੋ ਦਾਸ ਬਾਰੇ ਵੀ ਬੋਲੇ ਗਏ ਆ, ਦਾਸ ਨੂੰ ਵੀ ਕਿਹਾ ਗਿਆ ਸੀ ਕਿ ਨਿਹੰਗ ਸਿੰਘ ਇਕੱਲਾ ਬੈਠਾ ਗੱਲਾਂ ਕਰ ਰਿਹਾ। ਅੱਜ ਪੰਜ ਮਹਾਕਾਲ ਦਾਸ ਦੇ ਨਾਲ ਪਹੁੰਚੇ ਆ, ਗੁਰੂ ਗੋਬਿੰਦ ਸਿੰਘ ਦੀਆਂ ਲਾਡਲੀਆਂ ਫੌਜਾਂ, ਬਾਬਾ ਫਤਿਹ ਸਿੰਘ ਦੀ ਫੌਜ ਅੱਜ ਇਹਨਾਂ ਦੇ ਪਿੰਡ ਸਮੂਹ ਦਲ ਪੰਥ ਪਹੁੰਚਿਆ ਤੇ ਸਰਪੰਚ ਸਾਹਿਬ ਇਸ ਚੀਜ਼ ਦੀ ਮਾਫੀ ਚਾਹੁੰਦੇ ਆ। ਹਾਂਜੀ ਸਰਪੰਚ ਸਾਹਿਬ ਜੀ।
ਹਾਂਜੀ, ਮੈਂ ਪਹਿਲਾਂ ਵੀ ਆਪਣੀ ਇਹੀ ਗੱਲ ਹੋਈ ਹੈ ਜੀ ਵੀ ਜਿਹੜਾ ਕਕਾਰਾਂ ਦੀ ਬੇਅਦਬੀ ਆ, ਉਹ ਤੁਹਾਨੂੰ ਸਪਸ਼ਟੀਕਰਨ ਦਿੱਤਾ ਹੈ, ਠੀਕ ਹੈ ਜੀ। ਵੀ ਜੇ ਕੋਈ ਆਪਾਂ ਉਹ ਕੀਤੀ ਨਹੀਂ ਜਦੋਂ ਵੀ ਜਿੱਥੋਂ ਮਰਜ਼ੀ ਪਿੰਡ ਚੋਂ ਪਤਾ ਕਰ ਲਓ, ਜਿਵੇਂ ਤੁਹਾਨੂੰ ਵਿਸ਼ਵਾਸ ਆਉਂਦਾ ਹੈ ਉਵੇਂ ਮੈਂ ਤੁਹਾਨੂੰ ਵਿਸ਼ਵਾਸ ਦਵਾਤਾ ਜੀ ਵੀ ਆਪਾਂ ਕੋਈ ਬੇਅਦਬੀ ਨਹੀਂ ਕੀਤੀ ਜੀ। ਤੇ ਜਿਹੜੀ ਮਿਣਤੀ ਦੀ ਹੈ ਗੱਲ ਹੈ, ਮਿਣਤੀ ਦਾ ਮੈਂ ਅਸੀਂ ਉਹਦੇ ਬੀਬੀ ਨੂੰ ਵੀ ਇਹੀ ਕਿਹਾ ਵੀ ਜੇ ਕਿਸੇ ਨੂੰ ਕੋਈ ਡਾਊਟ ਹੈ, ਉਹ ਜਦੋਂ ਵੀ ਕੋਈ ਵੀ ਪਿੰਡ ਦਾ ਬੰਦਾ ਮਿਣਤੀ ਕਰਾ ਸਕਦਾ। ਕੋਈ ਅਸੀਂ ਇੱਕ ਤਾਂ ਮਿਣਤੀ ਨਹੀਂ ਕੀਤੀ ਜੀ, ਸਾਰੇ ਨਗਰ ਦੇ ਰਾਹਾਂ ਦੀ, ਸਾਰੀਆਂ ਜਾਇਦਾਦਾਂ ਦੀ ਕੀਤੀ ਹੈ, ਸਾਰੀ ਮਿਣਤੀ ਸਹੀ ਹੈ। ਤੇ ਦੂਜੀ ਬੇਨਤੀ, ਜੇ ਕੋਈ ਸਾਡੇ ਕਿਸੇ ਬੰਦੇ ਨੇ ਦਲ ਖਾਲਸਾ ਬਾਰੇ ਕੋਈ ਬੋਲਿਆ, ਉਹ ਮੈਂ ਦਲ ਖਾਲਸਾ ਤੋਂ ਮਾਫੀ ਮੰਗਦਾ ਜੀ।
ਦੂਜਾ
ਬਾਕੀ ਹੋਰ ਦੱਸੋ।
ਬੋਲੇ ਸੋ ਨਿਹਾਲ।
ਅਸੀਂ ਸਰਪੰਚ ਸਾਹਿਬ ਨੂੰ ਦਲ ਪੰਥ ਵੱਲੋਂ ਬੇਨਤੀ ਕਰਦੇ ਹਾਂ ਕਿ ਜਿਹੜਾ ਕਿ ਤੁਹਾਡੇ ਪਿੰਡ ਦਾ ਇਹ ਮੁੱਦਾ ਬੜਾ ਜ਼ਿਆਦਾ ਭੜਕ ਚੁੱਕਿਆ, ਉਸ ਤੇ ਮਿੱਟੀ ਪਾਈ ਜਾਵੇ ਤਾਂ ਕਿ ਜੋ ਜਿਵੇਂ ਪਰਿਵਾਰ ਉਹਨਾਂ ਸੰਤੁਸ਼ਟੀ ਚਾਹੁੰਦਾ, ਉਸੇ ਹਿਸਾਬ ਦੇ ਨਾਲ ਉਹਨਾਂ ਨੂੰ ਸੰਤੁਸ਼ਟੀ, ਜਾਂ ਜਿਵੇਂ ਉਹ ਕਹਿੰਦਾ ਕਿ ਦੁਬਾਰਾ ਮਿਣਤੀ ਕਰਾਈ ਜਾਵੇ। ਸਰਪੰਚ ਸਾਹਿਬ, ਸਹਿਮਤ ਹੋ ਤੁਸੀਂ ਇਹ ਗੱਲ 'ਚ?
ਹਾਂਜੀ।
ਪਿੰਡ 'ਚ ਨਹੀਂ ਵਿਵਾਦ ਚਾਹੁੰਦੇ?
ਨਹੀਂ ਚਾਹੁੰਦੇ ਜੀ।
ਚਲੋ, ਅਸੀਂ ਵੀ ਚਾਹੁੰਦੇ ਹਾਂ, ਅਸੀਂ ਕੋਈ ਵਿਵਾਦ ਖੜਾ ਕਰਨ ਨਹੀਂ ਆਏ।
ਸਾਡਾ ਮਕਾਨ ਢਹਿ ਜਾਊਗਾ, ਉਹਨਾਂ ਨੂੰ ਡਰ ਆ, ਉਹ ਕਹਿੰਦੇ ਵੀ ਸਾਡਾ ਮਕਾਨ ਢਹਿ ਸਕਦਾ ਇਹਦੇ 'ਚ।
ਹਾਂਜੀ।
ਦੇਖੋ ਜੀ, ਆਪਾਂ ਕਿਸੇ ਦਾ ਮਤਲਬ ਮਕਾਨ ਢਾਹ ਕੇ ਮੈਨੂੰ ਕੁਝ ਮਿਲ ਜੂ ਜੀ? ਸਾਡਾ ਆਪਦਾ ਪਰਿਵਾਰ ਹੈ ਜੀ ਉਹ।
ਕੋਈ ਨਹੀਂ, ਇਹ ਦੁਬਾਰੇ ਹੁੰਦੀ ਹੈ ਨਾ ਮਿਣਤੀ।
ਹਾਂ, ਜੇ ਪ੍ਰਸ਼ਾਸਨ ਦੀ
ਉਹ ਪ੍ਰਸ਼ਾਸਨ ਦੀ ਹਾਜ਼ਰੀ ਚ ਹੋਊ, ਪੁਲਿਸ ਦੀ ਹਾਜ਼ਰੀ ਚ ਕਿਸੇ ਨਾਲ ਕੋਈ ਧੱਕਾ ਨਹੀਂ ਹੋਣ ਦਿੰਦੇ।
ਮਾਣਯੋਗ
ਦੋ ਕਾਨੋ ਕੋਲ ਲਾ ਲੈਣ, ਚਾਰ ਕਾਨੋ ਕੋਲ, ਮੈਨੂੰ ਕੋਈ ਇਤਰਾਜ਼ ਨਹੀਂ ਜੀ। ਮੇਰਾ ਤਾਂ ਆਪਦਾ ਅੱਧਾ ਪੌਣਾ ਕਿੱਲਾ ਵਾਹਣ ਹੈ ਮੇਰੇ ਕੋਲੇ ਜੀ, ਤੇ ਮੈਨੂੰ ਕੀ ਲੋੜ ਹੈ ਕਿਸੇ ਪਾਸੇ ਜੇ ਮੈਂ ਇੱਧਰ ਤੱਕੂ?
ਸਾਡੀ ਹਾਜ਼ਰੀ ਚ ਕਰਾ।
ਕਿਉਂਕਿ ਉਹ ਫਿਰ ਤੁਹਾਡੇ ਤੇ ਇਲਜ਼ਾਮ ਲਾਉਂਦੇ ਵੀ ਇਹਦਾ ਤਾਂ ਮਕਾਨ ਹੀ ਕੱਸੀ ਢਾਹ ਕੇ ਪਾਇਆ ਹੋਇਆ, ਫਿਰ ਉਹ ਗੱਲ ਹੋਰ ਪਾਸੇ ਚੱਲ ਜਾਂਦੀ ਹੈ ਨਾ।
ਪਰ ਗੱਲਾਂ ਵੱਧਦੀਆਂ ਵੱਧ ਜਾਂਦੀਆਂ।
ਹਾਂਜੀ।
ਦੇਖੋ ਜੀ,
ਇਹਨਾਂ ਦਾ ਵੀ ਢਾਓ ਬਰਾਬਰ ਤੇ।
ਨਹੀਂ ਨਹੀਂ ਜੀ, ਉਹ ਕੱਸੀ ਵਾਲੀ ਦਾ ਵੀ ਜੇ ਕਿਸੇ ਨੂੰ ਡਾਊਟ ਆ, ਜਿਵੇਂ ਕੋਈ ਮਰਜ਼ੀ ਮਿਣਤੀ ਕਰਾ ਲੇ ਜੀ।
ਚਲੋ, ਉਹ ਦੇਖਣਗੇ ਜੀ, ਮਾਲ ਮਹਿਕਮਾ ਦੇਖੂਗਾ ਜਾਂ ਕੁਝ ਵੀ। ਹਾਂ, ਕੋਈ ਗੱਲ ਨਹੀਂ। ਹੁਣ ਦੁਬਾਰੇ ਮਿਣਤੀ ਕਰਾ ਲਾਂਗੇ, ਸਾਡੀ ਹਾਜ਼ਰੀ ਚ ਕਰਾ।
ਹਾਂ, ਦੁਬਾਰੇ ਮਿਣਤੀ ਪ੍ਰਸ਼ਾਸਨ ਦੀ ਮੌਜੂਦਗੀ 'ਚ ਜੇ ਸਾਨੂੰ ਵੀ ਬੇਨਤੀ ਕਰਨਗੇ ਤਾਂ ਦਲ ਪੰਥ ਵੀ ਪਹੁੰਚ ਸਕਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਗ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਰੰਗਰੇਟਿਆਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਅਰਗ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਬਾਬਾ ਕੁਲਵਿੰਦਰ ਸਿੰਘ ਚੌਂਤੇ ਵਾਲਿਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਬੈਠੋ ਕੋਈ ਚਾਹ ਪਾਣੀ।
ਨਹੀਂ।
ਉਹ ਸਿੰਘ ਦੇ ਘਰੇ ਬਾਬਾ ਜੀ।